Pro Time News ਦੇਖ ਰਹੇ ਹੋ ਤੇ ਮੈਂ ਅਮਨਪ੍ਰੀਤ ਸਿੰਘ। ਅੱਜ ਅਸੀਂ ਅੰਮ੍ਰਿਤਸਰ ਵਿਖੇ ਪਹੁੰਚੇ ਹਾਂ ਤੇ ਇੱਕ ਨਵੀਂ ਫਿਲਮ ਦਾ ਪੋਸਟਰ ਰਿਲੀਜ਼ ਹੋਇਆ ਹੈ। ਸੋ ਅੱਜ ਅਸੀਂ ਇਹਨਾਂ ਦੇ ਗ- ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸੋ ਵੀਰ ਜੀ, ਅੱਜ ਜਿਹੜੀ ਅੱਜ ਇਹ ਫਿਲਮ ਨਵੀਂ ਰਿਲੀਜ਼ ਹੋਈ ਹੈ, ਇਹਦੇ ਬਾਰੇ ਕੀ ਕਹੋਗੇ?
ਬਹੁਤ ਵਧੀਆ ਫਿਲਮ ਭਾਜੀ, ਬਹੁਤ ਵਧੀਆ ਐਕਟਿੰਗ ਹੈ ਸਿਰਾ, ਬਹੁਤ ਵਧੀਆ।
ਕਿਵੇਂ ਦੇ ਲੱਗੀ ਲੱਗੇ? ਅੱਛਾ, ਕਿਵੇਂ ਦੇਖਦੇ ਹੋ ਕਿ ਜੋ ਇਹਨਾਂ ਦੇ ਰਿਐਲਿਟੀ ਕਿੱਦਾਂ ਦੀ ਦਿਖਾਈ ਹੈ?
ਰਿਐਲਿਟੀ ਭਾਜੀ ਬਹੁਤ ਵਧੀਆ ਜੋ ਵੀ ਹੈ।
ਵੀਰ ਦੇ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਈ, ਕਿਹੜਾ ਪਿੰਡ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਭਾਜੀ। ਪਿੰਡ ਭਾਜੀ ਆਪਣਾ ਤਰਦਿਓ, ਬੋਟਰ ਤਰਦਿਓ।
ਅੱਛਾ ਜੀ, ਅਹ ਆਪਣਾ ਕੀ ਨਾਮ ਤੁਹਾਡਾ?
ਮੇਰਾ ਨਾਮ ਲਵਪ੍ਰੀਤ।
ਅੱਛਾ ਲਵ ਭਾਜੀ, ਤੁਸੀਂ ਇੱਕ ਅ, ਨਵੀਂ ਫਿਲਮ ਰਿਲੀਜ਼ ਹੋਈ ਆ ਮੁੱਕ ਗਈ ਫੀਮ ਡੱਬੀ ਵਿੱਚ ਯਾਰੋ, ਆਪਣੇ ਕਿਵੇਂ ਦੀ ਫਿਲਮ ਆ ਤੁਸੀਂ ਦੱਸ
ਹਾਂਜੀ ਭਾਜੀ, ਉਹ ਆਪਣੇ ਭਾਜੀ ਇਹ ਆਪਣੇ ਫਿਲਮ ਭਰਾਵਾਂ ਦੀ ਆ। ਧੀਰਜ ਭਾਜੀ ਵਿੱਚ ਆਪਣੇ ਸੋਨੂ ਭਾਜੀ, ਆਪਣੇ ਪਿੰਡ ਵਾਲੇ, ਆਪਣੇ ਤਾਇਆ ਜੀ ਦੇ ਬੇਟੇ ਆ, ਸੰਤੋਸ਼ ਭਾਜੀ ਆ। ਤੇ ਫਿਲਮ ਭਾਜੀ ਕਾਮੇਡੀ ਸ਼ਾਦੀ ਗੱਲਾਂ ਦੋ ਤੁਸੀਂ ਐਂਡੀ ਕਰਾਈ ਪਈ ਆ। ਮੈਂ ਨਾ ਇਹਨਾਂ ਰੁਕਣਾ ਨਹੀਂ, ਇਹਨਾਂ ਨੇ ਪਤਾ ਨਹੀਂ ਕਿੱਡੀ ਬਾਵਾ ਲੈਵਲ ਇਹਨਾਂ ਦਾ ਯਾਰ। ਦੇਖਣੀ ਵੀ ਵਧੀਆ ਵਾ, ਦੇਖੋ ਫਿਲਮ ਸਾਰੇ ਵੇਖੋ। ਮੈਂ ਤੇ ਕਹਿੰਦਾ ਭਾਈ ਸਪੋਰਟ ਕਰੋ ਸਾਰੇ, ਬਹੁਤ ਘੈਂਟ ਆ ਬਾਈ, ਸਿਰਾ ਕਰਾਤਾ ਇਹਨਾਂ ਦੇ।
ਕੀ ਮੈਸੇਜ ਦਿਓਗੇ ਆ- ਆਮ ਪਬਲਿਕ ਨੂੰ? ਕੀ ਮੈਸੇਜ ਦਿਓਗੇ? ਫਿਲਮ ਕਿਵੇਂ ਦੀ ਆ? ਫੈਮਿਲੀ ਵਾਲੀ ਫਿਲਮ
ਫੈਮਿਲੀ ਵਾਲੀ ਭਾਜੀ, ਮੈਂ ਤਾਂ ਨਾ ਸਾਰੇ ਆਓ ਭਾਜੀ। ਹੁਣ ਤੁਸੀਂ ਆਪ ਹੀ ਵੇਖਿਆ ਹੀ, ਆਪਾਂ ਵੇਖਣ ਨੇ ਤੇ ਸ਼ੋਅ ਹੀ ਸਾਰਾ ਮਤਲਬ ਫੁੱਲ ਹੋਇਆ ਵਾ। ਤੇ ਕੋਈ ਚੀਜ਼ ਆ ਫੁੱਲ ਹੋਇਆ ਤੇ ਤਦੇ ਆ, ਮਤਲਬ ਕੋਈ ਚੀਜ਼ ਚੰਗੀ ਆ ਤਦੇ ਸ਼ੋਅ ਫੁੱਲ ਹੋਇਆ ਵਾ, ਉਦਾਂ ਥੋੜੇ ਕੋਈ ਹੋ ਜਾਂਦਾ ਵਾ।
ਕੋਈ ਮੈਸੇਜ ਕਿਵੇਂ ਦੇ ਮੈਸੇਜ ਨੇ ਕੋਈ?
ਮੈਂ ਤੇ ਕਹਿੰਦਾ ਭਾਜੀ ਪੈਸੇ ਖਰਚਣ ਦਾ ਮੁੱਲ ਵੀ ਆਊਗਾ ਤੁਹਾਨੂੰ, ਆਓਗੇ ਨਾ ਇੱਕ ਵਾਰੀ ਤੇ ਪੈਸੇ ਖਰਚੇ ਹੋਣਗੇ ਤੇ ਮੁੱਲ ਵੀ ਤੁਹਾਨੂੰ ਪਤਾ ਲੱਗ ਜੂਗਾ। ਬਾਕੀ ਓਕੇ ਆ ਭਾਈ ਸਪੋਰਟ। ਲਵ you Sonu Bhai, love you Tirath Bhai, love you Santosh Bhai. And ਕਰਾਈ ਪਈ ਆ ਸਾਰਿਆਂ ਮੇਰੇ ਵੀਰ, ਸਾਰੀ ਫਿਲਮ ਵਾਲਿਆਂ ਨੂੰ ਲਵ you.
ਸਤਿ ਸ਼੍ਰੀ ਅਕਾਲ ਵੀਰ ਜੀ।
ਅਹ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜਸ਼ਨਪ੍ਰੀਤ ਸਿੰਘ, ਚੀਮਾਬਾਦ ਤੋਂ।
ਕਿੱਥੋਂ ਆਏ ਜੀ? ਅੱਛਾ ਭਾਜੀ, ਮਾੜਾ ਜਿਹਾ ਆਪਣਾ ਜੋ ਤੁਸੀਂ ਅੱਜ ਫਿਲਮ ਦੇਖ ਰਹੇ ਹੋ ਅੱਜ, ਕਿਵੇਂ ਦਾ ਇਹਨਾਂ ਦਾ ਰਿਵਿਊ ਕਿਵੇਂ ਦਾ?
ਅਹ ਹਜੇ ਸਾਰੀ ਤੇ ਨਹੀਂ ਵੇਖੀ, ਪਰ ਹਾਂ ਹਾਫ ਵੇਖੀ, ਅੱਧੀ ਵੇਖੀ, ਜਿੱਥੋਂ ਵੇਖੀ ਬਹੁਤ ਵਧੀਆ ਵਾ।
ਜਿੱਥੋਂ ਤੱਕ ਦੇਖੀ ਹੈ।
ਸਾਰੀ ਫੈਮਿਲੀ ਨਾਲ ਵੇਖਣ ਵਾਲੀ ਹੈ।
ਕਾਮੇਡੀ ਨੂੰ ਲੈ ਕੇ ਆਪਾਂ ਕਿਵੇਂ ਦਾ ਪਰਿਵਾਰ 'ਚ ਫਿਲਮ ਦੇਖ ਸਕਦੇ ਕਿ?
ਕਾਮੇਡੀ ਬਹੁਤ ਸਿਰਾ ਵਾ। ਹਾਂਜੀ, ਪਰਿਵਾਰ 'ਚ ਦੇਖ ਸਕਦੇ ਆ। ਇਹ ਆ ਵੀ ਮੁੰਡਾ ਮੈਸੇਜ ਵੀ ਦਿੰਦਾ ਵਾ ਵੀ ਨਸ਼ੇ ਤੇ ਆਗੋ।